ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਪੰਜਾਬ ਦਾ ਇਲਾਕਾ ਹੜ੍ਹ ਪੀੜਤ ਹੈ, ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਪਾਣੀ ਦੇ ਨਾਲ। ਕਿਸਾਨਾਂ ਦੀਆਂ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ ਨੇ, ਪਸ਼ੂ ਜਿਹੜੇ ਨੇ ਬਹੁਤ ਵੱਡੀ ਗਿਣਤੀ 'ਚ ਮਰੇ ਨੇ ਔਰ ਬਾਕੀ ਘਰਾਂ ਦਾ ਜਿਹੜਾ ਸਾਜ਼ੋ ਸਮਾਨ ਹੈ, ਜਿਵੇਂ ਬੈੱਡ, ਕੱਪੜੇ, ਉਹ ਸਾਰਾ ਕੁਝ ਹੀ ਖਰਾਬ ਹੋ ਚੁੱਕਿਆ, ਬਿਮਾਰੀਆਂ ਫੈਲ ਰਹੀਆਂ ਨੇ। ਖਾਣ ਵਾਸਤੇ ਜਿਹੜਾ ਜੀ ਕੋਈ ਅੱਗੇ ਫਸਲ ਜਿਹੜੀ ਹੈ ਪੈਦਾ ਕਰਨੀ ਹੈ, ਉਹਦੇ ਵਾਸਤੇ ਪਲਾਨਿੰਗ ਲਈ ਅੱਗੇ ਖਾਦ ਚਾਹੀਦੀ ਹੈ, ਖੇਤ ਦੀ ਵਹਾਈ ਕਰਨੀ ਹੈ, ਰੇਤਾ ਬਹੁਤ ਆ ਗਿਆ, ਉਹ ਚੱਕਣਾ। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਆਪਣੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਸਹਿਯੋਗ ਕਰ ਰਹੀ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਐਲਾਨ ਵੀ ਕੀਤਾ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਆ ਰਹੇ ਨੇ। ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ। ਔਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਮੋਦੀ ਸਾਹਿਬ, ਇੱਕ ਤਾਂ ਜਿਹੜਾ 60,000 ਕਰੋੜ ਰੁਪਈਆ ਪੈਂਡਿੰਗ ਪੰਜਾਬ ਦਾ ਬਚਿਆ ਪਿਆ ਜੀ, ਉਹਨੂੰ ਰਿਲੀਜ਼ ਕਰ ਦਿਓ। ਇੱਕ 20,000 ਕਰੋੜ ਰੁਪਈਆ ਰਾਹਤ ਜਿਹੜੀ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਰਾਹਤ ਮਿਲ ਸਕੇ, ਉਹਦੇ ਲਈ ਤੁਸੀਂ ਜ਼ਰੂਰ ਜਾਰੀ ਕਰੋ, ਕਿਉਂਕਿ ਅੱਜ ਪੰਜਾਬ ਦੇ ਲਈ ਚਾਹੇ ਕੋਈ ਕਲਾਕਾਰ ਹੈ, ਚਾਹੇ ਕੋਈ ਸਮਾਜ ਸੇਵੀ ਹੈ, ਚਾਹੇ ਕੋਈ ਗਵਰਨਮੈਂਟ ਜੌਬ ਕਰਦਾ ਹੈ, ਚਾਹੇ ਕੋਈ ਪੋਲੀਟੀਕਲ ਲੋਕ ਨੇ, ਹਰ ਪਾਰਟੀ ਦਾ ਬੰਦਾ ਆਪਣੇ ਆਪਣੇ ਪੱਧਰ ਤੇ ਮਦਦ ਜਿਹੜੀ ਹੈ ਕਰ ਰਿਹਾ। ਐਨਆਰਆਈ ਭਰਾ ਬਹੁਤ ਵੱਡੇ ਪੱਧਰ ਤੇ ਮਦਦ ਕਰ ਰਹੇ ਆ। ਪਰ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਜਦੋਂ ਕਿਤੇ